ਸਰ, ਅੱਜ ਚੈਕਿੰਗ ਕੀਤੀ ਜਾ ਰਹੀ ਸਰ, ਕੀ ਕੀ ਕਹਿਣਾ ਚਾਹੋਗੇ? ਕਿੰਨੇ ਕੁ ਚਲਾਨ ਕੀਤੇ ਗਏ?
ਇਹ ਹੁਣ ਤੱਕ ਨੌ ਚਲਾਨ ਕੀਤੇ ਆ, ਦੋ ਈ ਰਿਕਸ਼ਾ ਜਿਹੜੇ ਆ ਉਹ ਇੰਪਾਊਂਡ ਕੀਤੇ ਆ ਤੇ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਨੇ ਤੇ ਐਸਐਸਪੀ ਤਰਨਤਾਰਨ ਸ੍ਰੀ ਗੌਰਵ ਤੁਰਾ ਜੀ ਦੇ ਖਾਸ ਹਦਾਇਤਾਂ ਨੇ ਕਿ ਟ੍ਰੈਫਿਕ ਨੂੰ ਸੁਚਾਰੂ ਰੂਪ ਨਾਲ ਚਲਾਉਣ ਲਈ ਅਨਨੈਸੈਸਰੀ ਜਿਹੜੇ ਟ੍ਰਿਪਲ ਰਾਈਡਿੰਗ ਵਿਦਆਊਟ ਹੈਲਮਟ ਜਾਂ ਫਿਰ ਕੋਈ ਵੀ ਹੋਰ ਜਿਹੜੇ ਅੰਡਰਏਜ ਨੇ ਖਾਸ ਕਰਕੇ, ਉਹਨਾਂ ਨੂੰ ਵੀ ਖਾਸ ਅਸੀਂ ਇੱਕ ਹਦਾਇਤ ਵੀ ਦੇ ਰਹੇ ਹਾਂ ਵੀ ਉਹਨਾਂ ਦੀ ਸਪੈਸ਼ਲ ਚੈਕਿੰਗ ਹੋਊਗੀ। ਜੇ ਕੋਈ ਅੰਡਰਏਜ ਬੱਚਾ ਪਾਇਆ ਗਿਆ, ਉਹਦੇ ਤੇ ਕਾਰਵਾਈ ਜਿਹੜੀ ਚਲਾਨ ਹੋਊਗਾ, ਉਹਦੇ ਪੇਰੈਂਟਸ ਤੇ ਵੀ ਕਾਰਵਾਈ ਹੋਊਗੀ। ਠੀਕ ਹੈ, ਉਹ ਲੋਕਾਂ ਨੂੰ ਪਹਿਲਾਂ ਵੀ ਸੁਚੇਤ ਕੀਤਾ ਜਾਂਦਾ, ਫੇਰ ਕੀਤਾ ਜਾਂਦਾ ਕਿ ਇੱਦਾਂ ਦੀ ਕੋਈ ਕਾਰਵਾਈ, ਮਤਲਬ ਆਪਣੇ ਬੱਚੇ ਨੂੰ ਜਿੱਦਾਂ ਜਿਹੜਾ ਅੰਡਰਏਜ ਆ, ਉਹਨੂੰ ਬਾਈਕ ਨਾ ਦੇਣ, ਕਿਉਂਕਿ ਬਹੁਤ ਦੇਖਦੇ ਹਾਂ ਆਪਾਂ ਐਕਸੀਡੈਂਟ ਦਾ ਕਾਰਨ ਬਣਦੇ ਨੇ। ਇਸ ਕਰਕੇ ਇਹ ਹੁਣ ਰੋਜ਼ ਹੀ ਦੇ ਵਾਸਤੇ ਕਹਿੰਦੇ ਆ, ਜਿਹੜੀ ਇੱਕ ਰੋਂਗ ਪਾਰਕਿੰਗ ਕਰਦੇ ਨੇ, ਲਾਈਨ ਤੋਂ ਬਾਹਰ ਗੱਡੀਆਂ ਖੜੀਆਂ ਕਰਦੇ ਨੇ, ਜੋ ਕਰਦੇ ਨੇ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਊਗੀ। ਇਹ ਹੁਣ ਡੇਲੀ ਬੇਸ ਤੇ ਮਤਲਬ ਇਹ ਕੰਮ ਕੀਤਾ ਜਾਊਗਾ ਤੇ ਲੋਕਾਂ ਨੂੰ ਅਪੀਲ ਹੈ ਵੀ ਇਹਦਾ ਖਾਸ ਧਿਆਨ ਰੱਖਣ।
ਸਰ, ਜਿਹੜੇ ਬੁਲਟ ਬੁਲਟ ਲਈ ਫਿਰਦੇ, ਬੁਲਟ ਪਟਾਕੇ ਬੜੇ ਮਾਰਦੇ ਉਹਦੇ ਬਾਰੇ?
ਉਹਨਾਂ ਦੇ ਉਹ ਤੇ ਸਿੱਧੇ ਬਾਉਂਡ ਹੀ ਆਉਣਗੇ ਜੀ ਪਟਾਕੇ ਵਾਲੇ ਤਾਂ। ਕਿਸੇ ਦਾ ਵੀ ਤਰ੍ਹਾਂ ਨਾਲ ਜਿਹੜਾ ਵੀ ਕੋਈ ਟ੍ਰੈਫਿਕ ਦੇ ਰੂਲ ਨੂੰ ਜੀ ਉਲੰਘਣਾ ਕਰੂਗਾ ਨਾ ਜੀ, ਉਲੰਘਣਾ ਕਰੂਗਾ, ਉਹਦਾ ਚਲਾਨ ਹੋਊਗਾ, ਜੋ ਵੀ ਉਹਦੀ ਬਣਦੀ ਕਾਰਵਾਈ ਹੋਊਗੀ ਟ੍ਰੈਫਿਕ ਰੂਲ ਦੇ ਮੁਤਾਬਕ, ਉਹ ਕੀਤੀ ਜਾਊਗੀ।
ਸਰ, ਅੱਜ ਚੈਕਿੰਗ ਕੀਤੀ ਜਾ ਰਹੀ ਸਰ, ਕੀ ਕੀ ਕਹਿਣਾ ਚਾਹੋਗੇ? ਕਿੰਨੇ ਕੁ ਚਲਾਨ ਕੀਤੇ ਗਏ?
ਇਹ ਹੁਣ ਤੱਕ ਨੌ ਚਲਾਨ ਕੀਤੇ ਆ, ਦੋ ਈ ਰਿਕਸ਼ਾ ਜਿਹੜੇ ਆ ਉਹ ਇੰਪਾਊਂਡ ਕੀਤੇ ਆ ਤੇ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਨੇ ਤੇ ਐਸਐਸਪੀ ਤਰਨਤਾਰਨ ਸ੍ਰੀ ਗੌਰਵ ਤੁਰਾ ਜੀ ਦੇ ਖਾਸ ਹਦਾਇਤਾਂ ਨੇ ਕਿ ਟ੍ਰੈਫਿਕ ਨੂੰ ਸੁਚਾਰੂ ਰੂਪ ਨਾਲ ਚਲਾਉਣ ਲਈ ਅਨਨੈਸੈਸਰੀ ਜਿਹੜੇ ਟ੍ਰਿਪਲ ਰਾਈਡਿੰਗ ਵਿਦਆਊਟ ਹੈਲਮਟ ਜਾਂ ਫਿਰ ਕੋਈ ਵੀ ਹੋਰ ਜਿਹੜੇ ਅੰਡਰਏਜ ਨੇ ਖਾਸ ਕਰਕੇ, ਉਹਨਾਂ ਨੂੰ ਵੀ ਖਾਸ ਅਸੀਂ ਇੱਕ ਹਦਾਇਤ ਵੀ ਦੇ ਰਹੇ ਹਾਂ ਵੀ ਉਹਨਾਂ ਦੀ ਸਪੈਸ਼ਲ ਚੈਕਿੰਗ ਹੋਊਗੀ। ਜੇ ਕੋਈ ਅੰਡਰਏਜ ਬੱਚਾ ਪਾਇਆ ਗਿਆ, ਉਹਦੇ ਤੇ ਕਾਰਵਾਈ ਜਿਹੜੀ ਚਲਾਨ ਹੋਊਗਾ, ਉਹਦੇ ਪੇਰੈਂਟਸ ਤੇ ਵੀ ਕਾਰਵਾਈ ਹੋਊਗੀ। ਠੀਕ ਹੈ, ਉਹ ਲੋਕਾਂ ਨੂੰ ਪਹਿਲਾਂ ਵੀ ਸੁਚੇਤ ਕੀਤਾ ਜਾਂਦਾ, ਫੇਰ ਕੀਤਾ ਜਾਂਦਾ ਕਿ ਇੱਦਾਂ ਦੀ ਕੋਈ ਕਾਰਵਾਈ, ਮਤਲਬ ਆਪਣੇ ਬੱਚੇ ਨੂੰ ਜਿੱਦਾਂ ਜਿਹੜਾ ਅੰਡਰਏਜ ਆ, ਉਹਨੂੰ ਬਾਈਕ ਨਾ ਦੇਣ, ਕਿਉਂਕਿ ਬਹੁਤ ਦੇਖਦੇ ਹਾਂ ਆਪਾਂ ਐਕਸੀਡੈਂਟ ਦਾ ਕਾਰਨ ਬਣਦੇ ਨੇ। ਇਸ ਕਰਕੇ ਇਹ ਹੁਣ ਰੋਜ਼ ਹੀ ਦੇ ਵਾਸਤੇ ਕਹਿੰਦੇ ਆ, ਜਿਹੜੀ ਇੱਕ ਰੋਂਗ ਪਾਰਕਿੰਗ ਕਰਦੇ ਨੇ, ਲਾਈਨ ਤੋਂ ਬਾਹਰ ਗੱਡੀਆਂ ਖੜੀਆਂ ਕਰਦੇ ਨੇ, ਜੋ ਕਰਦੇ ਨੇ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਊਗੀ। ਇਹ ਹੁਣ ਡੇਲੀ ਬੇਸ ਤੇ ਮਤਲਬ ਇਹ ਕੰਮ ਕੀਤਾ ਜਾਊਗਾ ਤੇ ਲੋਕਾਂ ਨੂੰ ਅਪੀਲ ਹੈ ਵੀ ਇਹਦਾ ਖਾਸ ਧਿਆਨ ਰੱਖਣ।
ਸਰ, ਜਿਹੜੇ ਬੁਲਟ ਬੁਲਟ ਲਈ ਫਿਰਦੇ, ਬੁਲਟ ਪਟਾਕੇ ਬੜੇ ਮਾਰਦੇ ਉਹਦੇ ਬਾਰੇ?
ਉਹਨਾਂ ਦੇ ਉਹ ਤੇ ਸਿੱਧੇ ਬਾਉਂਡ ਹੀ ਆਉਣਗੇ ਜੀ ਪਟਾਕੇ ਵਾਲੇ ਤਾਂ। ਕਿਸੇ ਦਾ ਵੀ ਤਰ੍ਹਾਂ ਨਾਲ ਜਿਹੜਾ ਵੀ ਕੋਈ ਟ੍ਰੈਫਿਕ ਦੇ ਰੂਲ ਨੂੰ ਜੀ ਉਲੰਘਣਾ ਕਰੂਗਾ ਨਾ ਜੀ, ਉਲੰਘਣਾ ਕਰੂਗਾ, ਉਹਦਾ ਚਲਾਨ ਹੋਊਗਾ, ਜੋ ਵੀ ਉਹਦੀ ਬਣਦੀ ਕਾਰਵਾਈ ਹੋਊਗੀ ਟ੍ਰੈਫਿਕ ਰੂਲ ਦੇ ਮੁਤਾਬਕ, ਉਹ ਕੀਤੀ ਜਾਊਗੀ।